पूरे पंजाब के लिए जो जो कार्य किए गए, मोदी जी ने करतार सिंह कॉरिडोर, करतारपुर कॉरिडोर जो खोला।
ਦਿੱਲੀ ਦੀ ਭਾਜਪਾ ਦੇ ਮੁੱਖ ਮੰਤਰੀ Rekha Gupta ਜੀ ਨੇ ਅੱਜ ਜਿਸ ਤਰੀਕੇ ਨਾਲ ਸਿੱਖਾਂ ਦੇ ਪਵਿੱਤਰ ਸਥਾਨ ਸ਼੍ਰੀ ਕਰਤਾਰਪੁਰ ਸਾਹਿਬ, ਜਿਹਦਾ ਜ਼ਿਕਰ ਹਰੇਕ ਗੁਰੂ ਨਾਨਕ ਨਾਮ ਲੇਵਾ ਹਰ ਰੋਜ਼ ਆਪਣੀ ਅਰਦਾਸ 'ਚ ਕਰਦਾ ਹੈ, ਜਿਸ ਤਰ੍ਹਾਂ ਉਹਦੀ ਬੇਅਦਬੀ ਕੀਤੀ, ਸਤਿਕਾਰ ਨਾ ਦੇਣਾ, ਇਹ ਦਰਸਾਉਂਦਾ ਹੈ ਕਿ ਭਾਜਪਾ ਜਿਹੜੀ ਆ, ਅੰਦਰੋਂ ਇਹਨਾਂ ਦੀ ਜਿਹੜੀ ਮਾਨਸਿਕਤਾ ਆ, ਉਹ ਮੁਗਲਾਂ ਵਾਲੀ ਆ। ਉੱਪਰੋਂ ਜਿੰਨਾ ਮਰਜ਼ੀ ਇਹ ਦਿਖਾਵਾ ਕਰ ਲੈਣ। ਮੈਂ Rekha Gupta ਜੀ ਨੂੰ ਔਰ ਭਾਜਪਾ ਲੀਡਰਸ਼ਿਪ ਨੂੰ ਦੱਸਣਾ ਚਾਹੁੰਦਾ ਆ, ਸ਼੍ਰੀ ਕਰਤਾਰਪੁਰ ਸਾਹਿਬ ਉਹ ਜਗ੍ਹਾ ਹੈ ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣੀ ਜ਼ਿੰਦਗੀ ਦੇ 18 ਸਾਲ ਗੁਜ਼ਾਰੇ, ਜਿੱਥੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸੁਨੇਹਾ ਉਹਨਾਂ ਨੇ ਦੁਨੀਆ ਨੂੰ ਦਿੱਤਾ, ਫਲਸਫਾ ਦਿੱਤਾ, ਸਿਧਾਂਤ ਦਿੱਤਾ ਔਰ ਆਪ ਹੱਥਾਂ ਨਾਲ ਖੇਤੀ ਕਰਕੇ ਦੁਨੀਆ ਨੂੰ ਇੱਕ ਸੁਨੇਹਾ ਦਿੱਤਾ ਕਿਰਤ ਕਰਨ ਦਾ। ਤੇ ਤੁਸੀਂ ਉਸ ਕਰਤਾਰਪੁਰ ਸਾਹਿਬ ਨੂੰ ਵੀ ਸਤਿਕਾਰ ਨਹੀਂ ਦੇ ਸਕਦੇ ਔਰ ਤੁਸੀਂ ਪ੍ਰੈਸ ਕਾਨਫਰੰਸ ਕਹਿ ਰਹੇ ਹੋ ਕਰਤਾਰ ਸਿੰਘ। ਇਹ ਤੁਹਾਡਾ ਹੀ ਸਿੱਖਾਂ ਬਾਰੇ ਜਾਣਕਾਰੀ ਜਾਂ ਨਜ਼ਰੀਆ ਹੈ। ਸੋ ਪੰਜਾਬ ਦੇ ਲੋਕ ਗੁੰਮਰਾਹ ਨਹੀਂ ਹੋਣੇ, ਭਾਜਪਾ ਜਿੰਨਾ ਮਰਜ਼ੀ ਜਿਹੜਾ ਆ ਦਿਖਾਵਾ ਕਰ ਲੇ, ਕਿਉਂਕਿ ਤੁਹਾਡੀ ਅੰਦਰਲੀ ਮਾਨਸਿਕਤਾ ਐਂਟੀ ਪੰਜਾਬ ਔਰ ਐਂਟੀ ਸਿੱਖ ਹੈ। ਇਹ ਵਾਰ-ਵਾਰ ਸਾਬਤ ਹੋ ਚੁੱਕਿਆ ਹੈ। ਔਰ ਸ਼੍ਰੀ ਕਰਤਾਰਪੁਰ ਸਾਹਿਬ ਬਾਰੇ ਜਿਸ ਤਰੀਕੇ ਦੀ ਸ਼ਬਦਾਵਲੀ Rekha Gupta ਭਾਜਪਾ ਦੀ ਦਿੱਲੀ ਦੇ ਮੁੱਖ ਮੰਤਰੀ ਨੇ ਵਰਤੀ ਹੈ, ਪੰਜਾਬੀ ਔਰ ਲੁਧਿਆਣਾ ਵੈਸਟ ਦੇ ਲੋਕ ਮਾਫ ਨਹੀਂ ਕਰਨਗੇ, ਤੁਹਾਨੂੰ ਸਬਕ ਸਿਖਾਉਣਗੇ।